ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂਜੀ, ਅੱਜ ਦੀ ਪੰਜਾਬੀ ਕਲਾਸ ਦੇ ਵਿੱਚ ਦੁਲੈਂਕੜ ਵਾਲੇ ਸ਼ਬਦ ਕੱਲ੍ਹ ਕੀਤੇ ਸੀ ਆਪਾਂ, ਤੇ ਅੱਜ ਆਪਾਂ ਪਹੁੰਚ ਗਏ ਸੀ ਟੈਂਕੇ ਤੇ। ਕੱਲ੍ਹ ਮੈਂ ਤੁਹਾਨੂੰ ਦੱਸਿਆ ਸੀਗਾ ਊੜੇ ਨੂੰ ਦੁਲੈਂਕੜ ਲੱਗਦਾ, ਆੜੇ ਨੂੰ ਤੇ ਈੜੀ ਨੂੰ ਨਹੀਂ ਲੱਗਦਾ। ਉਸ ਤੋਂ ਬਾਅਦ ਸੱਸੇ ਤੋਂ ਲੈ ਕੇ ਕੀਤੇ ਸੀ ਆਪਾਂ, ਤੇ ਅੱਜ ਕਰਨੇ ਨੇ ਟੈਂਕੇ ਤੋਂ। ਟੈਂਕੇ ਨੂੰ ਦੁਲੈਂਕੜ ਟੂ, ਟੈਂਕੇ ਨੂੰ ਦੁਲੈਂਕੜ ਟੂ ਤੋਂ ਕੀ ਕੀ ਬਣਦਾ? ਟੂ ਲੰਬੀ ਆਵਾਜ਼ ਟੂ ਟੀ, ਟੈਂਕੇ ਨੂੰ ਦੁਲੈਂਕੜ ਟੂ, ਟੈਂਕੇ ਨੂੰ ਬਿਹਾਰੀ ਟੀ, ਟੀ ਵੀ ਆਵਾਜ਼ ਬਿਹਾਰੀ ਦੀ ਵੀ ਦੱਸਿਆ ਹੋਇਆ ਤੁਹਾਨੂੰ ਕਿ ਲੰਬੀ ਆਵਾਜ਼ ਬਣਦੀ ਹੈ ਟੂਟੀ। ਟੂਲ, ਟੈਂਕੇ ਨੂੰ ਦੁਲੈਂਕੜ ਟੂ ਲੱਲਾ ਟੂਲ। ਟੂਰਿਸਟ, ਟੈਂਕੇ ਨੂੰ ਦੁਲੈਂਕੜ ਟੂ, ਰਾਰੇ ਨੂੰ ਸਿਹਾਰੀ, ਸੱਸਾ ਟੈਂਕਾ, ਟੂਰਿਸਟ। ਟੂਰਿਸਟ ਹੁੰਦੇ ਨੇ ਜਿਹੜੇ ਘੁੰਮਣ ਫਿਰਨ ਵਾਲੇ ਆਏ ਹੁੰਦੇ ਨੇ, ਅੰਗਰੇਜ਼ੀ ਦਾ ਸ਼ਬਦ ਹੈ ਇਹ ਟੂਰਿਸਟ। ਟੂਰਿਜ਼ਮ, ਟੈਂਕੇ ਨੂੰ ਦੁਲੈਂਕੜ ਟੂ, ਰਾਰੇ ਨੂੰ ਸਿਹਾਰੀ, ਜੱਜਾ ਮਮਾ, ਟੂਰਿਜ਼ਮ। ਟੂਰਿਜ਼ਮ ਵੀ ਅੰਗਰੇਜ਼ੀ ਦਾ ਸ਼ਬਦ ਹੈ, ਇਹ ਵੀ ਟੂਰ ਵਾਲਿਆਂ ਲਈ ਵਰਤਿਆ ਜਾਂਦਾ ਹੈ। ਸਰਕਾਰਾਂ ਟੂਰਿਜ਼ਮ ਲਈ ਕੀ ਕਰਦੀਆਂ ਨੇ। ਟੂਰ, ਟੈਂਕੇ ਨੂੰ ਦੁਲੈਂਕੜ ਟੂਰ ਆਰਾ ਟੂਰ, ਇਹ ਵੀ ਅੰਗਰੇਜ਼ੀ ਦਾ ਸ਼ਬਦ ਹੈ ਟੂਰ, ਕਿਤੇ ਜਾਣਾ ਘੁੰਮਣ, ਜਿਵੇਂ ਆਪਾਂ ਕਹਿ ਦਿੰਦੇ ਹਾਂ ਸਕੂਲ ਦਾ ਟੂਰ ਜਾਂਦਾ। ਉਸ ਤੋਂ ਬਾਅਦ ਠੱਠੇ ਨੂੰ ਦੁਲੈਂਕੜ ਠੂ, ਠੱਠੇ ਨੂੰ ਦੁਲੈਂਕੜ ਠੂ, ਠੱਠੇ ਕੰਨਾ ਠਾ, ਠੂਠਾ। ਠੂਠੀ, ਠੱਠੇ ਨੂੰ ਦੁਲੈਂਕੜ ਠੂ, ਠੱਠੇ ਬਿਹਾਰੀ ਠੀ, ਠੂਠੀ। ਠੂਣਾ, ਠੱਠੇ ਨੂੰ ਦੁਲੈਂਕੜ ਠੂ, ਨਾਣੇ ਕੰਨਾ ਨਾ, ਠੂਣਾ। ਠੂਣਾ ਕਹਿ ਦਿੰਦੇ ਨੇ ਜਿਵੇਂ ਕਿਸੇ ਦੇ ਹੱਥ 'ਚ ਕੋਈ ਜੱਸ ਹੁੰਦਾ ਵੀ ਜੇ ਉਹ ਉਹ ਕਰ ਦਿੰਦੇ ਨੇ, ਕੋਈ ਝਾੜਾ ਝੂੜਾ ਕਰਾਉਂਦੇ ਨੇ। ਵੈਸੇ ਮੈਂ ਤਾਂ ਮੰਨਦੀ ਨਹੀਂ ਇਹਨਾਂ ਗੱਲਾਂ ਨੂੰ। ਕਹਿ ਦਿੰਦੇ ਉਹਦੇ ਉਹ ਠੂਣਾ ਕੀਤਾ ਉਹਨੇ। ਉਸ ਤੋਂ ਬਾਅਦ ਆ ਗਿਆ ਠੱਠੇ ਨੂੰ ਦੁਲੈਂਕੜ ਠੂ ਤੋਂ ਹੋਰ ਕੋਈ ਸ਼ਬਦ ਬਣਾਓ, ਕੋਈ ਬਣਦਾ ਭਲਾ? ਕਮੈਂਟ ਦੇ ਵਿੱਚ ਲਿਖਿਓ ਜੇ ਕੋਈ ਸ਼ਬਦ ਬਣਦਾ ਠੱਠੇ ਨੂੰ ਦੁਲੈਂਕੜ। ਠੱਠੇ ਨੂੰ ਦੁਲੈਂਕੜ ਤੋਂ ਮੇਰੇ ਤੋਂ ਤਾਂ ਹੋਰ ਕੋਈ ਬਣਿਆ ਨਹੀਂ ਸ਼ਬਦ। ਤੇ ਉਸ ਤੋਂ ਬਾਅਦ ਹੈ ਡੱਡੇ ਨੂੰ ਦੁਲੈਂਕੜ ਡੂ, ਡੱਡੇ ਨੂੰ ਦੁਲੈਂਕੜ ਡੂ ਤੋਂ ਸ਼ਬਦ ਡੂੰਘਾ ਬਣਦਾ ਡੱਡੇ ਨੂੰ ਦੁਲੈਂਕੜ, ਉੱਪਰ ਟਿੱਪੀ ਪੈਂਦੀ ਹੈ। ਆਪਾਂ ਟਿੱਪੀ ਹਲੇ ਕੀਤੀ ਨਹੀਂ ਹੈਗੀ, ਇਸ ਕਰਕੇ ਫਿਰ ਮੈਂ ਇਹ ਸ਼ਬਦ ਟਿੱਪੀ ਵਾਲੇ ਨਹੀਂ ਬਣਾਏ। ਤੇ ਹੋਰ ਕੋਈ ਜੇ ਤੁਸੀਂ ਸ਼ਬਦ ਕਿਸੇ ਨੂੰ ਆਉਂਦਾ ਤਾਂ ਬਣਾਓ ਕਮੈਂਟ ਦੇ ਵਿੱਚ। ਕੋਸ਼ਿਸ਼ ਕਰੋ, ਜੇ ਕਿਸੇ ਨੂੰ ਆਉਂਦਾ ਸ਼ਬਦ ਕਮੈਂਟ ਦੇ ਵਿੱਚ ਬਣਾਓ। ਡੂ, ਡੂੰਘਾ। ਉਸ ਤੋਂ ਬਾਅਦ ਡੱਡੇ ਤੋਂ ਬਾਅਦ ਢੱਡੇ ਨੂੰ ਦੁਲੈਂਕੜ ਬਣਾਇਓ ਜ਼ਰੂਰ ਸ਼ਬਦ ਜੇ ਕੋਈ ਬਣਦਾ ਹੋਇਆ। ਢੱਡੇ ਨੂੰ ਦੁਲੈਂਕੜ ਢੂ, ਢੱਡੇ ਨੂੰ ਦੁਲੈਂਕੜ ਢੂ ਤੋਂ ਸ਼ਬਦ ਮੈਂ ਬਣਾਇਆ ਢੂਡਣਾ। ਢੂ ਵੈਸੇ ਸ਼ਬਦ ਹੁੰਦਾ ਢੂੰਡਣਾ, ਟਿੱਪੀ ਪੈਂਦੀ ਹੈ ਉੱਪਰ, ਠੀਕ ਹੈ, ਪਰ ਮੈਂ ਢੂੰਡਣਾ ਬਣਾਤਾ ਕਿਉਂਕਿ ਗੁਰਬਾਣੀ ਦੇ ਵਿੱਚ ਟਿੱਪੀਆਂ ਅੱਧਕ ਹੈ ਨਹੀਂ ਸੀ ਸੀਗੇ ਤਾਂ ਪਹਿਲਾਂ ਚੱਲਦਾ ਸੀ, ਪਰ ਹੁਣ ਨਹੀਂ ਬਣਦਾ ਹੈਗਾ। ਢੂਹੀ, ਢੱਡੇ ਨੂੰ ਦੁਲੈਂਕੜ ਢੂ, ਹਾਹੇ ਨੂੰ ਬਿਹਾਰੀ ਹੀ, ਢੂਹੀ। ਪਿੱਠ ਜੰਮੇ ਕਹਿੰਦੇ ਹੁੰਦੇ ਨੇ, ਮਲਵਈ ਦਾ ਸ਼ਬਦ ਢੂਹੀ ਦੁਖਦੀ ਹੈ। ਵੱਡੂ, ਵੱਡੂ ਦੇ ਵਿੱਚ ਵੀ ਮੈਂ ਰਾਮ ਤਾਂ ਕੀਤਾ ਕਿਉਂਕਿ ਉੱਪਰ ਅੱਧਕ ਲਾਇਆ, ਅੱਧਕ ਹਲੇ ਆਪਾਂ ਕੀਤਾ ਨਹੀਂ ਹੈਗਾ। ਵੱਡੂ, ਵੱਢਣਾ ਮਤਲਬ ਕਿ ਕੱਟਣਾ, ਚੱਕ ਕੱਟਣਾ। ਉਸ ਤੋਂ ਬਾਅਦ ਆ ਗਿਆ ਨੂੰ, ਨਾਣੇ ਨੂੰ ਦੁਲੈਂਕੜ ਨੂੰ। ਨਾਣੇ ਨੂੰ ਦੁਲੈਂਕੜ ਨੂੰ ਤੋਂ ਸ਼ੁਰੂ ਦੇ ਵਿੱਚ ਨੂੰ ਲੱਗ ਕੇ ਨਹੀਂ ਸ਼ਬਦ ਬਣਦਾ ਹੈਗਾ। ਬਣੂ ਪਿੱਛੇ ਲੱਗਿਆ ਬਣੂ, ਬੱਬਾ ਨਾਣੇ ਨੂੰ ਦੁਲੈਂਕੜ ਨੂੰ ਬਣੂ। ਸੁਣੂ, ਸੱਸੇ ਨੂੰ ਔਂਕੜ ਸੁ, ਨਾਣੇ ਨੂੰ ਦੁਲੈਂਕੜ ਨੂੰ ਸੁਣੂ। ਬਣੂਗਾ, ਬੱਬਾ ਨਾਣੇ ਨੂੰ ਦੁਲੈਂਕੜ ਨੂੰ ਗੱਗੇ ਕੰਨਾ ਗਾ, ਬਣੂਗਾ। ਹੋਰ ਕੋਈ ਸ਼ਬਦ ਦੇਖੋ ਬਣਦਾ ਨਾਣੇ ਨੂੰ ਦੁਲੈਂਕੜ ਲੱਗੇ ਜਿਹਦੇ ਵਿੱਚ। ਵੈਸੇ ਸ਼ਬਦ ਤਾਂ ਹੋਰ ਐਵੇਂ ਤਾਂ ਤਣੂ, ਤਾਣਾ, ਤਣੂ, ਹੋਰ ਸ਼ਬਦ ਦੇਖੋ ਕੋਈ ਜੇ ਬਣਦਾ। ਨਾਣੇ ਤੋਂ ਬਾਅਦ ਤੱਤਾ, ਤੱਤੇ ਨੂੰ ਦੁਲੈਂਕੜ ਤੂੰ, ਤੱਤੇ ਨੂੰ ਦੁਲੈਂਕੜ ਤੂੰ, ਤੱਤੇ ਬਿਹਾਰੀ ਤੀ, ਤੂਤੀ। ਆਪਾਂ ਕਿਹਾ ਉਹਦੀ ਤੂਤੀ ਬੋਲਦੀ ਹੈ, ਮਤਲਬ ਕਿ ਉਹਦੀ ਬਹੁਤ ਮਸ਼ਹੂਰੀ ਹੈ। ਤੂਤ, ਤੱਤੇ ਨੂੰ ਦੁਲੈਂਕੜ ਤੂੰ, ਤੱਤਾ ਤੂਤ, ਦਰਖਤ ਆ ਇੱਕ ਤੂਤ, ਪਤਾ ਹੀ ਹੋਣਾ ਪਿੰਡਾਂ ਦੇ ਵਿੱਚ ਆਮ ਹੁੰਦੇ ਨੇ। ਲੱਗ ਤੇ ਤੂਤਨੀਆਂ ਲੱਗਦੀਆਂ ਨੇ, ਗਰਮੀ ਦਾ ਫਲ ਬਸ ਬਹੁਤ ਵਧੀਆ, ਤੂਤਨੀਆਂ ਲੱਗਦੀਆਂ ਨੇ ਜਿਹੜੀਆਂ ਉਹ ਤੂਤ ਨੂੰ। ਤੂਫਾਨ, ਤੱਤੇ ਨੂੰ ਦੁਲੈਂਕੜ ਤੂੰ, ਫੱਫੇ ਕੰਨਾ ਫਾਨ ਨਾ, ਤੂਫਾਨ, ਹਨੇਰੀ ਝੱਖੜ ਆਉਂਦਾ ਜਿਹੜਾ ਉਹਨੂੰ ਤੂਫਾਨ ਕਹਿੰਦੇ ਨੇ। ਹੋਰ ਦੇਖੋ ਤੂੰ ਤੋਂ ਕੋਈ ਸ਼ਬਦ ਬਣਦਾ ਤੱਤੇ ਨੂੰ ਦੁਲੈਂਕੜ ਤੂੰ।
ਉਸ ਤੋਂ ਬਾਅਦ ਹੈ ਥੂ, ਥੱਥੇ ਨੂੰ ਦਲੈਂਕੜ ਥੂ। ਥੱਥੇ ਨੂੰ ਦਲੈਂਕੜ ਥੂ ਹੈ ਜਿਹੜਾ, ਥੂ ਸ਼ਬਦ ਹੈ ਜਿਹੜਾ, ਉਹ ਹੱਥ ਨਾ ਅੱਪੜੇ ਥੂ ਕੌੜੀ। ਥੂ ਸ਼ਬਦ ਮਤਲਬ ਕਿ ਵੀ ਉਹਨੂੰ ਆਪਾਂ ਫਿਰ ਭੈੜੀ ਚੀਜ਼ ਕਹਿ ਦਿੰਦੇ ਆ, ਥੂ ਮਾੜੀ ਚੀਜ਼। ਹੱਥ ਨਹੀਂ ਪਹੁੰਚਿਆ, ਉਹ ਹੱਥ ਆਈ ਨਹੀਂ ਹੈਗੀ, ਫਿਰ ਉਹਨੂੰ ਆਪਾਂ ਕੀ ਕਿਹਾ? ਥੂ, ਮਾੜੀ ਆ ਇਹ। ਤੇ ਇੱਕ ਹੋਰ ਪਿੱਛੇ ਲੱਗਿਆ ਥੂ, ਬਾਥੂ। ਬਾਵੇ ਕੰਨਾ ਬਾਹ, ਥੱਥੇ ਦਲੈਂਕੜ ਥੂ, ਬਾਥੂ। ਸਾਗ ਦੇ ਵਿੱਚ ਪੈਂਦਾ, ਜਿਵੇਂ ਪਾਲਕ ਬਾਥੂ ਚੀਜ਼ਾਂ ਹੁੰਦੀਆਂ ਨੇ। ਉਸ ਤੋਂ ਬਾਅਦ ਆ ਗਿਆ ਦੂ, ਦੱਦੇ ਨੂੰ ਦਲੈਂਕੜ ਦੂ, ਦੁਲਾਰਾ। ਦੱਦੇ ਨੂੰ ਦਲੈਂਕੜ ਦੂ, ਲੱਲੇ ਕੰਨਾ ਲਾ, ਰਾਰੇ ਕੰਨਾ ਲਾ, ਦੁਲਾਰਾ। ਦੂਜਾ, ਦੱਦੇ ਨੂੰ ਦਲੈਂਕੜ ਦੂ, ਜੱਜੇ ਕੰਨਾ ਜਾ, ਦੂਜਾ। ਦੂਣੀ, ਦੱਦੇ ਨੂੰ ਦਲੈਂਕੜ ਦੂ, ਨਾਣੇ ਬਿਹਾਰੀ ਨੀਨ, ਦੂਣੀ। ਦੂਣੀ ਮਤਲਬ ਕਿ ਦੁੱਗਣੀ, ਦੁੱਗਣੀ ਚੌਗਣੀ ਕਹਿ ਦਿੰਦੇ ਆ, ਤਰੱਕੀ ਕਰੇ, ਦੁੱਗਣੀ ਚੌਗਣੀ ਤਰੱਕੀ ਕਰੇ। ਜਾਂ ਇੱਕ ਦੂਣੀ ਦੂਣੀ, ਦੋ ਦੂਣੀ ਚਾਰ। ਪੰਜਾਬੀ ਦੇ ਵਿੱਚ ਪਹਾੜਾ ਜਿਹੜਾ ਬੋਲਦੇ ਆ, ਟੇਬਲ ਜਿਹੜਾ ਪੰਜਾਬੀ ਚ ਬੋਲਦੇ ਨੇ, ਉਹ ਐਵੇਂ ਬੋਲਦੇ ਨੇ, ਇੱਕ ਦੂਣੀ ਦੂਣੀ, ਦੋ ਦੂਣੀ ਚਾਰ, ਤਿੰਨ ਦੂਣੀ ਛੇ, ਚਾਰ ਦੂਣੀ ਅੱਠ। ਦੂਰ, ਦੱਦੇ ਨੂੰ ਦਲੈਂਕੜ ਦੂ, ਰਾਰਾ, ਦੂਰ। ਹੋਰ ਹੋਰ ਸ਼ਬਦ ਬਣਾਓ ਦੂ ਤੋਂ। ਦੂਰਦਰਸ਼ਨ ਲਿਖੋ ਕਮੈਂਟ ਦੇ ਵਿੱਚ, ਦੂਰਦਰਸ਼ਨ। ਦੂਰ ਲਿਖਿਆ ਹੀ ਹੋਇਆ, ਨਾਲ ਦੂਰਦਰਸ਼ਨ ਲਿਖੋ, ਦੇਖਿਓ ਪਤਾ ਲੱਗੇਗਾ ਕਿ ਕਿੰਨਾ ਕੁ ਆਉਂਦਾ ਤੁਹਾਨੂੰ ਸ਼ਬਦ ਜੋੜ ਜੋੜਨੇ ਆ ਗਏ। ਦੂਰਦਰਸ਼ਨ। ਕਰੋ ਕਮੈਂਟ। ਇੱਕ ਕਮੈਂਟ ਆਇਆ ਹਰਸੁਖਮੀਤ, ਠੀਕ ਲਿਖਿਆ ਦੂਰਦਰਸ਼ਨ। ਦੂਰਦਰਸ਼ਨ। ਜਲੰਧਰ ਦੂਰਦਰਸ਼ਨ ਕਹਿੰਦੇ ਹੁੰਦੇ ਸੀ ਪਹਿਲਾਂ ਚੈਨਲ, ਜਲੰਧਰ ਦੂਰਦਰਸ਼ਨ। ਤੂ, ਧੱਦੇ ਨੂੰ ਦਲੈਂਕੜ ਤੂ, ਧੂਪ, ਧੱਦੇ ਨੂੰ ਦਲੈਂਕੜ ਪੱਪਾ। ਵੈਸੇ ਧੁੱਪ ਔਂਕੜ ਤੇ ਅਦਕ ਲੱਗਦਾ, ਧੂਪ ਜਾਂ ਧੂਫ ਕੀ ਬੋਲਦੇ ਨੇ? ਧੂਫ ਜ਼ਿਆਦਾਤਰ ਬੋਲਦੇ ਨੇ, ਜਿਹੜੀ ਆਪਾਂ ਉਹ ਕਰਦੇ ਆ ਨਾ, ਕਈ ਵਾਰ ਵੀ ਬੋਲਦੇ ਨੇ ਧੂਪ। ਧੂਫ ਸੁਗੰਧ ਵਾਸਤੇ ਲਾਈ ਜਾਂਦੀ ਹੈ ਜਿਹੜੀ ਧੂਫ। ਵਾਧੂ, ਬਾਵੇ ਕੰਨਾ ਵਾਹ, ਧੱਦੇ ਨੂੰ ਦਲੈਂਕੜ ਧੂ, ਵਾਧੂ। ਵਾਧੂ ਦੇ ਵਿੱਚ ਹੁਣ ਧੂ ਪਿੱਛੇ ਲਾਇਆ। ਧੂੜ, ਧੱਦੇ ਨੂੰ ਦਲੈਂਕੜ ਧੂ, ਰਾੜਾ, ਧੂੜ। ਧੂੜਾ, ਧੱਦੇ ਨੂੰ ਦਲੈਂਕੜ ਧੂ, ਰਾੜੇ ਕੰਨਾ ਧੂੜਾ। ਧੂੜਾ ਹੁੰਦਾ ਜਿਵੇਂ ਆਪਾਂ ਰੋਟੀ ਪਕਾਉਂਦੇ ਆ, ਗਿੱਲੇ ਆਟੇ ਨੂੰ ਸੁੱਕਾ ਆਟਾ ਲਾਉਂਦੇ ਜਿਹੜਾ, ਉਹਨੂੰ ਧੂੜਾ ਬੋਲਦੇ ਨੇ। ਅਧੂਰਾ, ਆੜਾ ਅ, ਧੱਦੇ ਨੂੰ ਦਲੈਂਕੜ ਧੂ, ਰਾਰੇ ਕਿਨਾਰਾ, ਅਧੂਰਾ।
ਧੂਣੀ, ਧੱਦੇ ਦੁਲੈਂਕੜ ਧੂ, ਨਾਣੇ ਨੂੰ ਬਿਹਾਰੀ ਣੀ, ਧੂਣੀ। ਸਿਆਲਾਂ ਸਰਦੀਆਂ ਦੇ ਵਿੱਚ ਧੂਣੀ ਲਾ ਕੇ ਸੇਕਦੇ ਨੇ ਜਿਹੜੇ ਕਿਸੇ ਵੀ ਸੁੱਕੀ ਲੱਕੜ ਚੀਜ਼ਾਂ ਨੂੰ, ਪਰਾਲੀ ਵਗੈਰਾ ਨੂੰ ਜਾਲਦੇ ਨੇ, ਧੂਣੀ ਕਹਿੰਦੇ ਨੇ ਉਹਨੂੰ, ਧੂਣੀ ਲਾਈ ਹੈ। ਧੱਦੇ ਤੋਂ ਬਾਅਦ ਆਉਂਦਾ ਨ, ਨੰਨਾ। ਨੰਨੇ ਦੁਲੈਂਕੜ ਨੂੰ, ਨੰਨੇ ਦੁਲੈਂਕੜ ਨੂੰ, ਰਾਰਾ ਨੂਰ। ਤਨੂ, ਤੱਤਾ ਨੰਨੇ ਦੁਲੈਂਕੜ ਨੂੰ, ਤਨੂ। ਬਨੂੜ, ਬੱਬਾ ਨੰਨੇ ਦੁਲੈਂਕੜ ਨੂੰ, ਰਾੜਾ ਬਨੂੜ। ਪੂਰਨ, ਪੱਪੇ ਦੁਲੈਂਕੜ ਪੂ, ਰਾਰਾ ਨੰਨਾ, ਪੂਰਨ। ਕਪੂਰ, ਕੱਕਾ ਪੱਪੇ ਦੁਲੈਂਕੜ ਪੂ, ਰਾਰਾ ਕਪੂਰ। ਕਪੂਰਥਲਾ ਲਿਖੋ ਸ਼ਬਦ, ਕਪੂਰਥਲਾ ਕਮੈਂਟ ਦੇ ਵਿੱਚ ਲਿਖੋ ਕਪੂਰਥਲਾ। ਕਪੂਰਥਲਾ, ਠੀਕ। ਹਰ ਸੁਖਮੀਤ, ਕਪੂਰਥਲਾ ਠੀਕ ਲਿਖਿਆ। ਫੱਫੇ ਤੋਂ ਬਾਅਦ ਆਉਂਦਾ ਫੱਫੇ ਦੁਲੈਂਕੜ ਫੂ, ਫੱਫੇ ਦੁਲੈਂਕੜ ਫੂ, ਕੱਕਾ ਫੂਕ। ਫੂਕ ਹੁੰਦਾ ਜਿਵੇਂ ਆਪਾਂ ਚੁੱਲ੍ਹੇ ਵਗੈਰਾ ਚ ਅੱਗ ਬਾਲਣ ਵਾਸਤੇ ਫੂਕ ਮਾਰਦੇ ਹਾਂ ਜਾਂ ਮੂੰਹ ਦੇ ਵਿੱਚੋਂ ਆਪਾਂ ਹਵਾ ਕੱਢਦੇ ਹਾਂ ਜਿਹੜੀ, ਉਹਨੂੰ ਕਹਿੰਦੇ ਫੂਕ ਮਾਰਨਾ। ਫੂਟਾ, ਫੱਫੇ ਦੁਲੈਂਕੜ ਫੂ, ਟੈਂਕੇ ਕੰਨਾ ਟਾ, ਫੂਟਾ। ਸਕੇਲ ਨੂੰ ਕਹਿੰਦੇ ਨੇ ਪੰਜਾਬੀ ਦੇ ਵਿੱਚ ਫੂਟਾ। ਫੂਡ, ਫੱਫੇ ਦੁਲੈਂਕੜ ਫੂਡ ਡੱਡਾ ਫੂਡ, ਅੰਗਰੇਜ਼ੀ ਦਾ ਸ਼ਬਦ ਹੈ ਫੂਡ, ਭੋਜਨ। ਫੂਹੀ, ਫੱਫੇ ਦੁਲੈਂਕੜ ਫੂ, ਹਾਹੇ ਹਰੀ ਹੀ, ਫੂਹੀ। ਜ਼ਿਆਦਾਤਰ ਆਪਾਂ ਸੁਣਦੇ ਹੁੰਦੇ ਹਾਂ ਫੂਹੀ ਫੂਹੀ ਕਰਕੇ ਜੋੜਿਆ, ਮਤਲਬ ਕਿ ਬਹੁਤ ਥੋੜਾ ਹਿੱਸਾ ਥੋੜਾ ਥੋੜਾ ਕਰਕੇ ਜੋੜਿਆ, ਫੂਹੀ ਫੂਹੀ ਕਰਕੇ। ਫੂਹੜੀ, ਫੱਫੇ ਦੁਲੈਂਕੜ ਫੂ, ਹਾ ਹੜਾੜੇ ਨੂੰ ਹੈਰੀ ਲਈ, ਫੂਹੜੀ। ਫੂੜੀ ਹੁੰਦੀ ਹੈ ਜਦੋਂ ਕਿਸੇ ਦੀ ਮਰਗਤ ਹੋ ਜਾਂਦੀ ਹੈ ਤਾਂ ਜਿਹੜਾ ਪੱਲੀ ਵਗੈਰਾ ਕੱਪੜਾ ਵਿਛਾ ਕੇ ਬੈਠਦੇ ਨੇ, ਉਹਨੂੰ ਕਹਿੰਦੇ ਨੇ ਫੂੜੀ ਤੇ ਬੈਠੇ ਸੀ, ਫੂੜੀ ਬੈਠੇ ਸੀ। ਬੂ, ਬੱਬੇ ਦੁਲੈਂਕੜ ਬੂ, ਬੱਬੇ ਦੁਲੈਂਕੜ ਬੂ, ਟੈਂਕੇ ਕੰਨਾ ਟਾ, ਬੂਟਾ। ਬੂਟਾ ਕੀ ਹੁੰਦਾ? ਪੌਦਾ ਛੋਟਾ ਉਹਦਾ, ਜਦੋਂ ਉਹਨੂੰ ਆਪਾਂ ਉਗਾਉਂਦੇ ਹਾਂ ਬੂਟਾ। ਬੁਟੀਕ ਅੰਗਰੇਜ਼ੀ ਦਾ ਸ਼ਬਦ ਹੈ, ਬੱਬੇ ਦੁਲੈਂਕੜ ਬੂ, ਟੈਂਕੇ ਨੂੰ ਹਰੀ ਟੀ ਕੱਕਾ, ਬੁਟੀਕ। ਕੱਪੜੇ, ਡਿਜ਼ਾਈਨਰ ਕੱਪੜੇ ਬਣਦੇ ਨੇ ਜਿੱਥੇ, ਬੁਟੀਕ। ਬੂਰ, ਬੱਬੇ ਦੁਲੈਂਕੜ ਬੂਰ ਆਰਾ ਬੂਰ। ਆਪਾਂ ਕਹਿੰਦੇ ਆ ਦਰਖਤ ਨੂੰ ਬੂਰ ਪੈ ਗਿਆ, ਹੁਣ ਫਲ ਲੱਗੂਗਾ, ਬੂਰ ਆ ਗਿਆ। ਮਜਬੂਰ, ਮੰਮਾ ਜੱਜਾ ਮੱਝ, ਬੱਬੇ ਦੁਲੈਂਕੜ ਬੂਰ ਆਰਾ ਮਜਬੂਰ। ਮਜਬੂਰ ਹੈ, ਉਹਦੀ ਮਜਬੂ ਮਜਬੂਰ ਆ ਹੋਏ ਕੰਮ ਕਰਨ ਲਈ। ਮਜ਼ਬੂਤ, ਮੰਮਾ ਜੱਜਾ ਮੱਝ, ਬੱਬੇ ਦੁਲੈਂਕੜ ਬੂ ਤੱਤਾ, ਮਜ਼ਬੂਤ। ਬਹੁਤ ਮਜ਼ਬੂਤ ਹੈ ਇਹ, ਛੇਤੀ ਟੁੱਟਣ ਨਹੀਂ ਲੱਗਿਆ। ਭੱਬੇ ਦੁਲੈਂਕੜ ਭੂ, ਭੱਬੇ ਦੁਲੈਂਕੜ ਭੂ, ਆੜੇ ਕੰਨਾ ਆ, ਭੂਆ।
ਭਰਾ ਪਿਤਾ ਦੀ ਭੈਣ ਨੂੰ ਭੂਆ ਕਹਿੰਦੇ ਨੇ। ਭੂਤ, ਭੱਬੇ ਨੂੰ ਦੁਲੈਂਕੜ ਭੂ, ਤੱਤਾ ਭੂਤ। ਭੂਤ ਜਾਣਦੇ ਹੀ ਹੋ ਤੁਸੀਂ, ਭੂਤ ਜਾਂ ਭੂਤਨਾ ਬਣਾ ਲਓ, ਭੂਤਨਾ। ਕੋਈ ਕਹੇ ਭੂਤਨਾ, ਕੋਈ ਬੇਤਾਲਾ, ਗੁਰਬਾਣੀ ਦੇ ਵਿੱਚ ਵੀ ਆਉਂਦਾ। ਭੂਕਣਾ, ਭੱਬੇ ਦੁਲੈਂਕੜ ਭੂ, ਕੱਕਾ ਨੰਨੇ ਕੰਨਾ ਨਾ, ਭੂਕਣਾ। ਭੂਕਣਾ ਹੁੰਦਾ ਜਿਹੜਾ ਫੂਕ ਮਾਰਨ ਵਾਸਤੇ ਬਣਾਇਆ ਹੁੰਦਾ, ਜਿਹਦੇ ਨਾਲ ਚੁੱਲ੍ਹੇ ਵਗੈਰਾ ਦੇ ਵਿੱਚ ਫੂਕ ਮਾਰਦੇ ਨੇ, ਕਿਉਂਕਿ ਸੇਕ ਲੱਗਦਾ ਨਾ, ਫਿਰ ਉਹ ਦੂਰੋਂ ਲੰਬਾ ਹੋ ਜਾਂਦਾ ਤਾਂ ਉਹਦੇ ਨਾਲ ਫਿਰ ਸੇਕ ਨਹੀਂ ਲੱਗਦਾ, ਫੂਕ ਵੱਜ ਜਾਂਦੀ ਹੈ। ਪੁਕਾਨਾ, ਪੁਕਾਨਾ ਗੁਬਾਰੇ ਨੂੰ ਕਹਿੰਦੇ ਨੇ, ਪੁਕਾਨਾ। ਭੱਬੇ ਦੁਲੈਂਕੜ ਭੂ, ਕੱਕੇ ਕੰਨਾ ਕਾ, ਨੰਨੇ ਕੰਨਾ ਨਾ, ਪੁਕਾਨਾ। ਅੱਗੇ ਆ ਗਿਆ ਮੰਮੇ ਦੁਲੈਂਕੜ ਮੂੰਹ, ਮੰਮੇ ਨੂੰ ਦੁਲੈਂਕੜ ਮੂੰਹ, ਰਾਰਾ ਖੱਖਾ, ਮੂਰਖ। ਮੂਰਖ ਹੁੰਦਾ ਬੇਸਮਝ। ਮੂਹਰਲਾ, ਮੰਮੇ ਨੂੰ ਦੁਲੈਂਕੜ ਹਾਹਾ ਰਾਰਾ ਲੱਲੇ ਨੂੰ ਕੰਨਾ, ਮੂਹਰਲਾ। ਆਪਾਂ ਕਹਿੰਦੇ ਆ ਮੂਹਰਲਾ ਬੈਂਚ ਹੈ, ਉੱਥੇ ਬਹਿ ਜਾਓ ਜਾ ਕੇ, ਮੂਹਰਲਾ। ਮੂਸਾ, ਮੰਮੇ ਨੂੰ ਦੁਲੈਂਕੜ ਮੂੰਹ, ਸੱਸੇ ਨੂੰ ਕੰਨਾ ਸਾ, ਮੂਸਾ। ਮੂਸਾ ਭੱਜਾ ਮੌਤ ਤੋਂ, ਮੌਤ ਅੱਗੇ ਖੜੀ। ਮੂਲ, ਮੰਮੇ ਨੂੰ ਦੁਲੈਂਕੜ ਮੂਲ ਲੱਲਾ ਮੂਲ। ਮੂਲ ਹੁੰਦਾ ਅਸਲ ਪੈਸਾ ਜਿਹੜਾ ਹੁੰਦਾ, ਇੱਕ ਹੁੰਦਾ ਮੂਲ, ਇੱਕ ਹੁੰਦਾ ਵਿਆਜ। ਮੂਲ ਜਿਹੜੀ ਅਸਲ ਰਕਮ ਹੁੰਦੀ ਆ ਉਹਨੂੰ ਕਹਿੰਦੇ ਨੇ ਇਹ ਮੇਰਾ ਮੂਲ ਹੈ। ਮੂਹਰਲਾ ਤੁਹਾਨੂੰ ਕਰਾਤਾ। ਹੋਰ ਕੋਈ ਸ਼ਬਦ ਮੰਮੇ ਨੂੰ ਦੁਲੈਂਕੜ ਤੋਂ ਬਣਾਓ। ਚੈਟ ਦੇ ਵਿੱਚ ਲਿਖੋ ਜੇ ਕੋਈ ਮੰਮੇ ਨੂੰ ਦੁਲੈਂਕੜ ਤੋਂ ਹੋਰ ਸ਼ਬਦ ਬਣਦਾ। ਇਹ ਲਿਖਣ ਨਾਲ ਹੀ ਆਉਣੀ ਆ ਪੰਜਾਬੀ, ਆਵਾਜ਼ ਬਣਾਵਾਂਗੇ ਆਪਾਂ ਤਾਂ ਫਿਰ ਅੱਗੇ ਆ ਜਾਏਗੀ। ਤੇ ਹੁਣ ਆਪਣਾ ਕੱਲ ਦਾ ਦਿਨ ਰਹਿ ਗਿਆ, ਦੁਲੈਂਕੜ ਤੇ ਲੱਗੇਗਾ, ਉਸ ਤੋਂ ਬਾਅਦ ਫਿਰ ਆਪਾਂ ਆ ਜਾਂਗੇ ਲਾਂ ਤੇ ਦੁਲਾਂ। ਕਰਾਂਗੇ ਲਾਂ, ਫਿਰ ਕਰਾਂਗੇ ਦੁਲਾਂ। ਉਮੀਦ ਹੈ ਕਿ ਤੁਹਾਨੂੰ ਚੰਗਾ ਲੱਗਦਾ ਹੋਵੇਗਾ। ਜੇ ਚੰਗਾ ਲੱਗਦਾ ਤਾਂ ਲਾਈਕ ਜ਼ਰੂਰ ਕਰੋ ਜਿਹੜੇ ਵੀ ਦੇਖ ਰਹੇ ਹੋ, ਤੇ ਕਮੈਂਟ ਵੀ ਕਰੋ ਜੇ ਬਣਦਾ ਕੋਈ ਸ਼ਬਦ ਜਿਹੜੇ ਆਪਾਂ ਤੋਂ ਨਹੀਂ ਬਣੇ ਹੈਗੇ ਉਹ ਬਣਾਓ। ਕਿ ਉਮੀਦ ਹੈ ਕਿ ਚੰਗਾ ਲੱਗਦਾ ਹੋਵੇਗਾ। ਉਹ ਮੈਨੂੰ ਤਾਂ ਹੀ ਪਤਾ ਲੱਗੇਗਾ ਜੇ ਤੁਸੀਂ ਕਮੈਂਟ ਕਰੋਗੇ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਕਰ ਲਓ, ਤਾਂ ਜੋ ਤੁਹਾਨੂੰ ਵੀਡੀਓ ਆਉਣ ਦੀ ਪਤਾ ਲੱਗ ਜਾਇਆ ਕਰੇ ਵੀ ਕਿੰਨੇ ਵਜੇ ਵੀਡੀਓ ਆ ਰਹੀ ਹੈ, ਲਾਈਵ ਕਿੰਨੇ ਵਜੇ ਹੋ ਰਿਹਾ, ਤੇ ਸਿੱਖਣ ਦੇ ਵਿੱਚ ਤੁਹਾਨੂੰ ਕੋਈ ਪ੍ਰੋਬਲਮ ਨਾ ਆਵੇ। ਕਿਉਂਕਿ ਆਪਾਂ ਇਹ ਜਿਹੜੀਆਂ ਬਹੁਤ ਜ਼ਰੂਰੀ ਚੀਜ਼ਾਂ ਨੇ, ਲਿਖਣੀ ਪੜ੍ਹਨੀ ਪੰਜਾਬੀ ਆ ਜਾਵੇ, ਉਸ ਤੋਂ ਬਾਅਦ ਫਿਰ ਕੋਈ ਸਮੱਸਿਆ ਨਹੀਂ ਆਉਂਦੀ। ਫਿਰ ਬਸ ਆਪਾਂ ਸੁਣ ਲਓ ਚਾਹੇ ਕਿਤੋਂ, ਲੈਸਨ ਦੇ ਵਿੱਚ ਕੀ ਹੈ, ਰੀਡਿੰਗ ਲੈ ਲਓ, ਫਿਰ ਆਪਣੇ ਆਪ ਆਪਾਂ ਸਾਰਾ ਕੁਝ ਕਰੀ ਜਾਂਦੇ ਹੁੰਦੇ ਆ। ਪਹਿਲਾਂ ਗੱਲ ਹੈ ਸਿੱਖਣ ਦੀ, ਜਦ ਤੱਕ ਸਿੱਖਾਂਗੇ ਨਹੀਂ ਉਦੋਂ ਤੱਕ ਫਿਰ ਸਮੱਸਿਆਵਾਂ ਨਹੀਂ ਹੱਲ ਹੋਣੀਆਂ। ਇਸ ਕਰਕੇ ਪੰਜਾਬੀ ਸਿੱਖ ਲਈਏ ਪਹਿਲਾਂ, ਬਾਕੀ ਫਿਰ ਬਾਅਦ ਚ ਸਾਰਾ ਕੁਝ ਠੀਕ ਹੁੰਦਾ ਹੀ ਚਲੇ ਜਾਣਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।